ਸਤਿਨਾਮ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸ਼ੁਭ ਰਸਨਾ, ਦੀਜਹਿ ਪ੍ਰਾਨ ਅਕੋਰ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸ਼ੁਭ ਰਸਨਾ, ਦੀਜਹਿ ਪ੍ਰਾਨ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਇਆ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤਸਰੀ ਮਹਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੂੰ ਬਕੋ ਸ਼ੁਭ ਰਸਨਾ, ਦੀਜਹਿ ਪ੍ਰਾਨ ਅਕੋਰ। ਰਹਾਉ।
ਗੁਰੂ ਪਿਆਰ ਵਾਲਿਓ, ਅੱਜ ਦਾ ਪਾਵਨ ਮੁਖਵਾਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਜੈਤਸਰੀ ਰਾਗ ਅੰਦਰ ਪਾਵਨ ਅੰਗ 701 ਅਤੇ 2 ਤੇ ਸੁਭਾਇਮਾਨ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਕੋਈ ਹੋਵੇ ਰੱਬ ਦਾ ਪਿਆਰਾ ਜਿਹੜਾ ਰੱਬ ਦੇ ਨਾਲ ਜੋੜ ਦੇਵੇ। ਜੇ ਕੋਈ ਮੈਨੂੰ ਰੱਬ ਨਾਲ ਜੋੜਦਾ ਏ, ਸਤਿਗੁਰ ਕਹਿੰਦੇ ਮੈਂ ਉਹਦੇ ਚਰਨ ਫੜ ਲਵਾਂ, ਉਸ ਲਈ ਆਪਣੀ ਰਸਨਾ ਤੋਂ ਮਿੱਠੇ ਮਿੱਠੇ ਬੋਲ ਬੋਲਾਂ ਤੇ ਨਾਲ ਕਹਿੰਦੇ ਮੇਰੀ ਜਿਹੜੀ ਜਿੰਦ ਹੈ ਉਹ ਉਸ ਪਿਆਰੇ ਦੇ ਅੱਗੇ ਭੇਟਾ ਕਰ ਦਿੱਤੀ ਜਾਵੇ ਜਿਹੜਾ ਮੇਰੇ ਪਿਆਰੇ ਦਾ ਮੈਨੂੰ ਮਿਲਾਪ ਕਰਾਵੇਗਾ। ਭਾਵ ਇਹੋ ਜਿਹੀਆਂ ਵਡਿਆਈਆਂ ਨੇ ਉਹਨਾਂ ਗੁਰਮੁਖਾਂ ਦੀਆਂ ਜਿਹੜੇ ਰੱਬ ਦਾ ਮਿਲਾਪ ਕਰਾਉਂਦੇ ਨੇ ਕਿ ਮਨੁੱਖ ਆਪਣਾ ਸਭ ਕੁਝ ਦੇਣ ਨੂੰ ਤਿਆਰ ਹੋ ਜਾਂਦਾ। ਤਾਂ ਹੀ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਤੈਂ ਸਾਹਿਬ ਕੀ ਬਾਤ ਜੇ ਆਖੈ ਕਹੋ ਨਾਨਕ ਕਿਆ ਦੀਜੈ। ਕਹਿੰਦੇ ਕੋਈ ਪਿਆਰੇ ਦੀਆਂ ਗੱਲਾਂ ਦੱਸੇ ਤੇ ਤੁਸੀਂ ਕੀ ਦਿਓਗੇ? ਕਹਿਣ ਲੱਗੇ ਸੀਸ ਵੱਡੇ ਕਰ ਬੈਸਣ ਦੀਜੈ, ਵਿਣ ਸਿਰ ਸੇਵ ਕਰੀਜੈ। ਕਹਿੰਦੇ ਸੀਸ ਵੱਢ ਕੇ ਮੈਂ ਉਸ ਨੂੰ ਮੂੰਢਾ ਬਣਾ ਦਿਆਂ, ਬੈਠਣ ਵਾਸਤੇ ਥਾਂ ਬਣਾ ਦਿਆਂਗਾ, ਉਹ ਮੇਰੇ ਸੀਸ ਤੇ ਆਪਣਾ ਟਿਕਾਣਾ ਕਰੇ ਤੇ ਬਿਨਾਂ ਸੀਸ ਤੋਂ ਮੈਂ ਉਸ ਦੀ ਸੇਵਾ ਕਰਾਂਗਾ। ਪਰ ਕਿਸ ਦੀ? ਜਿਹੜਾ ਰੱਬ ਦੀਆਂ ਗੱਲਾਂ ਸੁਣਾਵੇ। ਸਤਿਗੁਰ ਮਿਹਰ ਕਰਨ, ਸਤਿਗੁਰੂ ਦੇ ਚਰਨਾਂ ਦੇ ਨਾਲ ਜੁੜੀਏ, ਬੇਨਤੀਆਂ ਕਰੀਏ, ਦਾਤਾ ਤੁਸੀਂ ਹੀ ਹੋ ਉਸ ਨਿਰੰਕਾਰ ਦਾ ਮਿਲਾਪ ਕਰਾਉਣ ਵਾਲੇ, ਕਿਰਪਾ ਕਰੋ ਅਸੀਂ ਆਪਣਾ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ ਦੇ ਬਚਨਾਂ ਅਨੁਸਾਰ ਆਪਣਾ ਸਭ ਕੁਝ ਤੁਹਾਨੂੰ ਭੇਟਾ ਕਰਦੇ ਹਾਂ, ਤੁਸੀਂ ਮਿਹਰ ਕਰਕੇ ਉਸ ਪਿਆਰੇ ਦਾ ਮਿਲਾਪ ਕਰਾਓ। ਗੁਰੂ ਪਾਤਸ਼ਾਹ ਤਰੁੱਠ ਕੇ ਸਾਨੂੰ ਉਸ ਪਿਆਰੇ ਦੇ ਮਿਲਾਪ ਦੀ ਦਾਤ ਬਖਸ਼ਣਗੇ। ਸਤਿਗੁਰ ਸਭਨਾਂ ਨੂੰ ਨਾਮ ਸੇਵਾ ਸਿਮਰਨ ਬਖਸ਼ਣ, ਸਭਨਾਂ ਦਾ ਆਵਿਆ ਗਾਵਿਆ ਸੇਵਾ ਆਪਣੇ ਦਰ ਤੇ ਪ੍ਰਵਾਨ ਕਰਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।